ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ। ਅੱਜ ਤਰੀਕ ਆ 28 ਤੇ ਮਹੀਨਾ ਨੌਵਾਂ 2024, ਤੇ ਅੱਜ ਆਪਾਂ ਜੀਰੀ ਵੱਢਣ ਲੱਗੇ ਆਂ। ਬੰਦੇ ਨੇ ਸ਼ਰਤ ਲਾ ਲਈ, ਕਹਿੰਦਾ ਮੈਂ ਆਥਣ ਨੂੰ ਕਿੱਲਾ ਥਾਂ ਦਾ ਵੱਢੂੰਗਾ। ਆਹ ਗਰਮੀ ਗਰਮੀ ਹੋਇਆ ਵਿਆ। ਇਹ ਕਹਿੰਦਾ ਮੈਂ ਆਥਣ ਨੂੰ ਕਿੱਲਾ ਥਾਂ ਦਾ ਅੱਜ ਵੱਢ ਦੇਣਾ। ਚੱਲ ਦੇਖਦੇ ਆਂ ਆਪਾਂ ਵੀ ਇਹ ਵੱਢਦਾ ਕਿ ਨਾ। 1692 ਜੀਰੀ ਆ ਇਹ, ਤੇ ਪੰਗਾ ਹੀ ਲੈ ਲਿਆ ਇਹਨੇ ਪੁੱਠਾ। ਹੁਣ ਦੇਖੋ ਕੀ ਬਣਦਾ। ਇੰਨਾ ਕੁ ਥਾਂ ਵੱਢਿਆ, ਸਵੇਰੇ ਲੱਗਿਆ ਸੀ ਇਹ 8 ਕੁ ਵਜੇ। ਹੁਣ ਤੱਕ ਦੇਖਦੇ ਆਂ ਇਹ ਸ਼ਾਮ ਤੱਕ ਕਿੰਨਾ ਕੁ ਵੱਢਦਾ। ਤੇ ਜੇ ਤਾਂ ਬਾਈ ਇਹ ਬੰਦੇ ਨੇ ਕਿੱਲਾ ਥਾਂ ਦਾ ਵੱਢਤਾ, ਫੇਰ ਤਾਂ ਇਹਨੂੰ ਆਪਾਂ ਇਨਾਮ ਦੇਵਾਂਗੇ, ਨਹੀਂ ਤਾਂ ਫਿਰ ਇਹਦੇ ਛਿੱਤਰ ਪੈਣਗੇ। ਬਘੇਲ, ਵੱਢ ਦੇਂਗਾ ਆਥਣ ਨੂੰ?
ਦੇਖੋ।
ਹੈਂ?
ਦੇਖੋ ਕੀ ਬਣਦਾ।
ਵੱਢ ਦੇਂਗਾ? ਕੱਲਾ ਹੀ ਲੱਗਿਆ ਹੋਇਆ, ਹੋਰ ਤਾਂ ਨਹੀਂ ਕੋਈ ਨਾਲ? ਸਪੀਡ ਤਾਂ ਬਹੁਤ ਆ ਵੀ ਬੰਦੇ ਦੀ, ਮੈਨੂੰ ਲੱਗਦਾ ਕਰੂਗਾ ਇਹ ਕੁਛ ਅੱਜ। ਤੇ ਜਿਹੜੇ ਹਿਸਾਬ ਨਾਲ ਵੱਢ ਰਿਹਾ, ਮੈਨੂੰ ਨਹੀਂ ਲੱਗਦਾ ਵੀ ਵੱਢ ਦੂਗਾ ਇਹ ਆਥਣ ਨੂੰ। ਤਾਂ ਤੇਜ਼ ਏ ਬਾਹਲੀ ਵੱਢ ਰਿਹਾ, ਦੇਖ। ਦਾਤੀ ਵੀ ਇਹਨੇ ਬਾਹਰੋਂ ਮੰਗਾਈ ਆ, ਪਤਾ ਨਹੀਂ ਕਿੱਥੋਂ ਲੈ ਕੇ ਆਇਆ। ਦੇਖ ਤਾਂ ਸਹੀ, ਗੁੱਸੇ 'ਚ ਆ ਪੂਰਾ। ਪੰਗਾ ਲੈ ਲਿਆ ਇਹਨੇ ਕਹਿ ਕੇ, ਚੰਗੇ ਭਲੇ ਕੰਬਾਈਨ ਤੋਂ ਵਢਾਉਂਦੇ ਤੇ। ਕਹਿੰਦਾ ਨਹੀਂ, ਮੈਂ ਕੱਲਾ ਵੱਢ ਦੂੰਗਾ। ਹੁਣ ਦੇਖੋ ਬਾਈ ਕੀ ਬਣਦਾ ਕੀ ਨਹੀਂ। ਮੈਂ ਤਾਂ ਹੁਣ ਬੰਨ੍ਹ ਕੇ ਬਿਠਾ ਲਿਆ ਇਹਨੇ, ਮੈਨੂੰ ਤਾਂ ਵੀਡੀਓ ਬਣਾਉਣੀ ਪਊਗੀ। ਜੇ ਹੁਣ ਮੈਂ ਨਹੀਂ ਬਣਾਉਂਦਾ, ਫਿਰ ਸੱਚ ਝੂਠ ਦਾ ਪਤਾ ਨਹੀਂ ਲੱਗਣਾ ਵੀ ਕੀ ਬਣੂਗਾ। ਹੈਂ?
ਇਹਦੀ ਗੱਲ ਕਹਿਤੀ, ਕਹਿਤੀ।
ਇਹ ਤਾਂ ਊਂ ਤਾਂ ਕਰਦਾ ਤਾਂ ਕਮਾਲ ਹੀ ਜਾਂਦਾ ਵੈਸੇ, ਠੀਕ ਆ। ਹੁਣ ਇਹ ਪਾਣੀ ਦੀਆਂ ਪੰਜ ਸੱਤ ਬੋਤਲਾਂ ਪੀ ਗਿਆ, ਉਹ ਝੋਲਾ ਪਿਆ, ਝੋਲਾ ਕੇਰਾਂ 'ਚ ਪਾਣੀ ਦਾ ਪੀਂਦਾ। ਤੇ ਕਦੇ ਬਹਾਨੇ ਵੀ ਬਹੁਤ ਲਾਉਂਦਾ, ਕਦੇ ਕਹਿੰਦਾ ਇਹ ਹਰੀ ਆ ਹਜੇ, ਹਜੇ ਉਹ ਆ ਜੀ। ਤੇ ਦੇਖਦੇ ਆ ਹੁਣ ਕੀ ਬਣਦਾ। ਪੁੱਠਾ ਪੰਗਾ ਲੈ ਲਿਆ ਜੱਟੀਏ, ਬੋਕ ਦੇ ਸਿੰਗਾਂ ਨੂੰ ਹੱਥ ਪਾ ਕੇ, ਉਹ ਕੰਮ ਹੋਇਆ ਵਿਆ। ਗਰਮੀ ਵੀ ਬੜੀ ਆ, ਬੱਦਲਬਾਈ ਕਰਤੀ ਰੱਬ ਨੇ, ਗਰਮੈਸ਼ ਜਿਹੀ ਕੀਤੀ ਹੋਈ ਐ, ਲੋਟ ਨਹੀਂ ਆ ਰਿਹਾ ਕੰਮ। ਕਿੱਥੇ ਆ ਗਏ ਬਘੇਲੇ? ਓ ਬਘੇਲ, ਕਿੱਥੇ ਫਸ ਗਏ? ਬਘੇਲ, ਓ ਬਘੇਲ, ਕੀ ਗੱਲ, ਉੱਠ ਗਿਆ?
ਬਸ ਅੱਜ ਫਾਂ ਧਰਦੇ ਆ ਪਰਾਂ ਤੋਂ।
ਬਹੁਤ ਗਰਮੀ ਆ ਹਨਾ। ਰੱਬ ਵੀ ਦੇਖ ਲੈ, ਕਦੇ ਬੱਦਲਬਾਈ ਕਰਦਾ, ਕਦੇ ਧੁੱਪ ਕਰਦਾ। ਹੁਣ ਕੀ ਸਮਾਚਾਰ ਆ ਤੇਰਾ? ਰੋਟੀ ਖਾ ਕੇ ਆਏਗਾ ਕਿ ਉਰੀ ਲਿਆਈਏ?
ਰੋਟੀ ਇੱਥੇ ਹੀ ਲਿਆਓ ਹੁਣ ਤਾਂ।
ਹੈਂ?
ਇੱਥੇ ਰੋਟੀ ਚੱਲੂ।
ਕੀ ਗੱਲ?
ਰੋਟੀ ਨਹੀਂ ਖਾਣੀ, ਬਸ ਆਹ ਨਿਬੇੜ ਕੇ ਖਾਵਾਂ ਰੋਟੀ ਹੁਣ।
ਹੈਂ?
ਕਿਨੇ ਨਿਬੜਨਾ ਕੰਮ, ਉਹਦੇ ਘਰੇ ਨਹੀਂ ਜਾਣਾ ਹੈਗਾ ਆਪਾਂ ਨੇ।
ਸਹੁੰ ਖਾ ਲਈ। ਕੁਛ ਨਹੀਂ ਹੁੰਦਾ ਫਿਰ ਰੋਟੀ ਨਾਲ ਕੀ, ਅੱਧਾ ਘੰਟਾ ਲੱਗੂਗਾ, ਖਾ ਆ ਘਰੇ ਜਾ ਕੇ।
ਨਹੀਂ, ਨਹੀਂ। ਰੋਟੀ ਉਰੀ।
ਉਰੀ?
ਹਾਂ।
ਪੱਕੀ ਗੱਲ ਆ?
ਚੱਕ ਲਿਆ ਆਪਾਂ ਜੇ ਕਹਿੰਦੇ ਸੀਧੀ ਗੱਲ।
ਚੱਲ ਮਰਜ਼ੀ ਆ ਤੇਰੀ, ਉਰੇ ਲਿਆਉਣੇ ਆ ਭਾਈ। ਰੋਟੀ ਵੀ ਫਿਰ ਕਿੰਨਾ ਕੁ ਟਾਈਮ ਖਾਏਂਗਾ ਪੈ ਕੇ, 10 ਮਿੰਟ, 15?
ਰੋਟੀ ਕਰਕੇ ਭੂਖਾਂ ਦਮਾ ਦਮ ਤੇ ਫਿਰ ਲੱਗ ਜਾਣਾ।
ਅੱਛਾ, ਮੈਂ ਵੱਢ ਦੇਣੀ ਆਥਣ ਨੂੰ, ਹੈਂ?
ਹਾਂ।
ਤੇ ਆਥਣੇ ਥਾਪੀ ਮਾਰ ਦੇਣੀ ਆ ਵੀ ਚੱਕ ਦੇ ਫੱਟੇ, ਹੈਂ।
ਬਘੇਲ ਬਘੇਲ ਕਰਾ ਦੇਣੀ ਆ। ਬਘੇਲ, ਪਹਿਲਾਂ ਤਾਂ ਤੂੰ ਬਹੁਤ ਥਾਂ ਵੱਢ ਦਿੰਦਾ ਸੀ ਹਨਾ, ਹੁਣ ਦਬ ਗਿਆ ਕੰਮ, ਢਿੱਲਾ ਹੋ ਗਿਆ।
ਬਿਮਾਰ ਹੋ ਗਿਆ।
ਹੈਂ?
ਬਿਮਾਰ ਹੋ।
ਖੁਰਾਕ ਨਹੀਂ ਰਹੀ ਪਹਿਲਾਂ ਵਾਲੀ ਹੁਣ।